ਕਈ ਘਟਨਾਵਾਂ ਐਦਾਂ ਦੀਆਂ ਘਟ ਜਾਂਦੀਆਂ ਜਿਨ੍ਹਾਂ ਨੂੰ ਸੋਚ ਕੇ ਲੋਕ ਵੀ ਇਹ ਕਹਿੰਦੇ ਨੇ ਕਿ ਇਸ ਘਟਨਾ ਦਾ ਤਾਂ ਕੁਝ ਵੀ ਨਹੀਂ ਬਣੇਗਾ, ਇਸ ਬਾਰੇ ਤਾਂ ਕੁਝ ਵੀ ਪਤਾ ਨਹੀਂ ਲੱਗੇਗਾ। ਇੱਥੋਂ ਤੱਕ ਕਿ ਜੋ ਬੰਦਾ ਉਸ ਘਟਨਾ ਨੂੰ ਅੰਜਾਮ ਦਿੰਦਾ ਹੈ, ਉਹ ਵੀ ਇਹ ਸੋਚਦਾ ਹੈ ਕਿ ਮੇਰੇ ਵੱਲੋਂ ਕੀਤੀ ਗਈ ਇਹ ਵਾਰਦਾਤ ਦਾ ਪਤਾ ਜ਼ਿੰਦਗੀ ਭਰ ਕਿਸੇ ਨੂੰ ਵੀ ਨਹੀਂ ਲੱਗੇਗਾ, ਕਿਉਂਕਿ ਜਦੋਂ ਫਿਰ ਸਾਲ ਡੇਢ ਸਾਲ ਲੰਘ ਜਾਂਦਾ ਹੈ ਤਾਂ ਅਗਲੇ ਨੂੰ ਇਹ ਲੱਗਣ ਲੱਗ ਜਾਂਦਾ ਕਿ ਹੁਣ ਤਾਂ ਉਹ ਗੱਲ ਗਈ ਆਈ ਹੋ ਗਈ। ਪਰ ਇੱਥੇ ਕੁਝ ਵੀ ਪਤਾ ਨਹੀਂ ਲੱਗਦਾ ਕਿ ਕਿੰਨੇ ਸਾਲਾਂ ਬਾਅਦ, ਕਿੰਨੇ ਸਮੇਂ ਬਾਅਦ ਬੰਦੇ ਵੱਲੋਂ ਕੀਤਾ ਗਿਆ ਗੁਨਾਹ ਲੋਕਾਂ ਦੇ ਸਾਹਮਣੇ ਆ ਜਾਵੇ, ਪੁਲਿਸ ਦੇ ਸਾਹਮਣੇ ਆ ਜਾਵੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਕਤਲ ਦਾ ਖੁਲਾਸਾ ਹੁੰਦਾ ਹੈ ਤਕਰੀਬਨ 20 ਮਹੀਨਿਆਂ ਬਾਅਦ। 20 ਮਹੀਨਿਆਂ ਬਾਅਦ ਜਦੋਂ ਕਤਲ ਨਿਕਲਦਾ ਹੈ ਤਾਂ ਕਤਲ ਕਰਨ ਵਾਲਾ ਵੀ ਹੈਰਾਨ ਸੀ ਕਿ ਇਹ ਕਿਵੇਂ ਹੋ ਗਿਆ, ਮੇਰੇ ਬਾਰੇ ਕਿਵੇਂ ਪਤਾ ਲੱਗ ਗਿਆ, ਅਤੇ ਲੋਕ ਵੀ ਹੈਰਾਨ ਸੀ ਕਿ 20 ਮਹੀਨਿਆਂ ਬਾਅਦ ਮੁੰਡੇ ਦੇ ਕਾਤਲ ਦਾ ਪਤਾ ਪੁਲਿਸ ਨੇ ਕਿਵੇਂ ਲਗਾ ਲਿਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਆਗਰਾ ਤੇ ਇਸ ਦਾ ਪਿੰਡ ਮਲਪੁਰਾ। ਗੱਲ ਹੈ 20 ਫਰਵਰੀ 2024 ਦੀ। ਇੱਥੇ ਖੇਤਾਂ ਦੇ ਵਿੱਚ, ਖਾਰੀ ਨਦੀ ਦੇ ਕੋਲ ਖੇਤਾਂ ਦੇ ਵਿੱਚ ਇੱਕ ਲਾਸ਼ ਮਿਲਦੀ ਹੈ ਜੋ ਕਿ ਜਲਾ ਦਿੱਤੀ ਗਈ ਸੀ, ਬਿਲਕੁਲ ਕੰਕਾਲ ਹੀ ਰਹਿ ਗਏ ਸੀ। ਹੁਣ ਜਦੋਂ ਲੋਕਾਂ ਨੂੰ ਇਸ ਲਾਸ਼ ਬਾਰੇ ਪਤਾ ਲੱਗਦਾ ਹੈ ਤਾਂ ਲੋਕ ਇੱਥੇ ਇਕੱਠੇ ਹੋ ਜਾਂਦੇ ਨੇ, ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਮੌਕੇ ਤੇ ਪੁਲਿਸ ਆ ਜਾਂਦੀ ਹੈ। ਤੇ ਸਭ ਤੋਂ ਵੱਡਾ ਸਵਾਲ ਤਾਂ ਲੋਕਾਂ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਇਹੀ ਸੀ ਕਿ ਆਖਰ ਇਹ ਲਾਸ਼ ਕਿਸ ਦੀ ਹੈ। ਆਸੇ-ਪਾਸੇ ਦੇ ਪਿੰਡਾਂ ਵਾਲਿਆਂ ਤੋਂ ਵੀ ਪੁੱਛਿਆ ਜਾਂਦਾ ਹੈ, ਪਰ ਕਿਸੇ ਨੂੰ ਵੀ ਕੋਈ ਪਹਿਚਾਣ ਨਹੀਂ ਆ ਰਹੀ ਸੀ, ਕਿਉਂਕਿ ਲਾਸ਼ ਬੁਰੀ ਤਰ੍ਹਾਂ ਮਚਾ ਦਿੱਤੀ ਗਈ ਸੀ, ਕੋਈ ਵੀ ਕੱਪੜਾ ਨਹੀਂ ਦਿਖ ਰਿਹਾ ਸੀ ਤੇ ਲਾਸ਼ ਦੇ ਉੱਪਰ ਮਾਂਸ ਦਾ ਵੀ ਟੁਕੜਾ ਨਹੀਂ ਦਿਖ ਰਿਹਾ ਸੀ। ਬੜੀ ਸਫਾਈ ਦੇ ਨਾਲ ਕਾਤਲ ਨੇ ਇਸ ਕਤਲ ਨੂੰ ਕੀਤਾ ਸੀ ਤੇ ਉਸ ਤੋਂ ਬਾਅਦ ਲਾਸ਼ ਨੂੰ ਜਲਾ ਦਿੱਤਾ ਸੀ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਵੀ ਸਬੂਤ ਨਾ ਮਿਲ ਸਕੇ। ਹੁਣ ਪੁਲਿਸ ਤਫਤੀਸ਼ ਕਰਦੀ ਹੈ। ਇਸ ਜਗ੍ਹਾ ਤੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ ਸੀ। ਪੁੱਛਗਿੱਛ ਕੀਤੀ ਜਾਂਦੀ ਹੈ ਪਰ ਕੁਝ ਵੀ ਪਤਾ ਨਹੀਂ ਲੱਗਦਾ। ਪਰ ਪਿੰਡ ਦੇ ਵਿੱਚੋਂ ਇੱਕ ਮੁੰਡਾ 18 ਫਰਵਰੀ 2024 ਨੂੰ ਲਾਪਤਾ ਹੋਇਆ ਸੀ, ਜਿਸ ਦਾ ਨਾਮ ਰਕੇਸ਼ ਸਿੰਘ ਸੀ। ਉਸ ਦੇ ਪਰਿਵਾਰ ਵਾਲਿਆਂ ਨੂੰ ਵੀ ਬੁਲਾਇਆ ਜਾਂਦਾ, ਉਹਨਾਂ ਨੂੰ ਵੀ ਕਿਹਾ ਜਾਂਦਾ ਕਿ ਤੁਸੀਂ ਦੇਖੋ, ਸ਼ਨਾਖਤ ਕਰੋ, ਪਰ ਉਹਨਾਂ ਨੇ ਵੀ ਬਿਲਕੁਲ ਇਨਕਾਰ ਕਰ ਦਿੱਤਾ ਕਿ ਇਹ ਸਾਡਾ ਬੇਟਾ ਨਹੀਂ।
ਰਕੇਸ਼ ਸਿੰਘ ਦੀ ਉਮਰ ਲਗਭਗ 20-22 ਸਾਲ ਸੀ। ਪਰਿਵਾਰ ਵਾਲੇ ਇਨਕਾਰ ਕਰ ਦਿੰਦੇ ਨੇ, ਉਹ ਬਿਲਕੁਲ ਸਾਫ਼ ਕਹਿ ਦਿੰਦੇ ਨੇ ਕਿ ਇਹ ਸਾਡੇ ਬੇਟੇ ਦੀ ਲਾਸ਼ ਨਹੀਂ। ਹੁਣ ਪੁਲਿਸ ਨੂੰ ਤਾਂ ਪਰ ਇਹੀ ਲੱਗ ਰਿਹਾ ਸੀ ਕਿ ਜੋ ਇਹ ਲਾਸ਼ ਹੈ, ਇਹ ਰਕੇਸ਼ ਸਿੰਘ ਦੀ ਹੈ, ਜੋ 18 ਫਰਵਰੀ ਨੂੰ ਲਾਪਤਾ ਹੋਇਆ ਸੀ। ਉਸ ਤੋਂ ਬਾਅਦ ਪਰਿਵਾਰ ਵਾਲਿਆਂ ਦੇ ਜਵਾਬ ਦੇਣ ਦੇ ਬਾਵਜੂਦ ਵੀ ਜੋ ਪੁਲਿਸ ਹੁੰਦੀ ਹੈ, ਉਹ ਲਾਸ਼ ਦੇ ਸੈਂਪਲ ਲੈਂਦੀ ਹੈ ਅਤੇ ਜੋ ਰਕੇਸ਼ ਸਿੰਘ ਦੀ ਮਾਂ ਹੁੰਦੀ ਹੈ, ਉਸ ਤੇ ਵੀ ਸੈਂਪਲ ਲੈਂਦੀ ਹੈ, ਡੀਐਨਏ ਟੈਸਟ ਕਰਵਾਇਆ ਜਾਂਦਾ ਹੈ। ਤੇ ਫਿਰ ਕਾਫੀ ਸਮੇਂ ਬਾਅਦ ਇਹ ਜੋ ਡੀਐਨਏ ਟੈਸਟ ਹੁੰਦਾ, ਇਸ ਦੀ ਰਿਪੋਰਟ ਆਉਂਦੀ ਹੈ ਤੇ ਹੁੰਦਾ ਉਹੀ ਹੈ ਜੋ ਪੁਲਿਸ ਸੋਚ ਰਹੀ ਸੀ, ਇਹ ਡੀਐਨਏ ਮੈਚ ਕਰ ਜਾਂਦਾ ਹੈ। ਇਸ ਤੋਂ ਸਾਬਤ ਹੋ ਜਾਂਦਾ ਹੈ ਕਿ ਜੋ ਉਹ ਲਾਸ਼ ਸੀ, ਉਹ ਲਾਸ਼ ਰਕੇਸ਼ ਦੀ ਸੀ। ਹੁਣ ਪੁਲਿਸ ਤਫਤੀਸ਼ ਕਰਦੀ ਹੈ, ਕਿਉਂਕਿ ਸਭ ਨਾਲੋਂ ਵੱਡਾ ਸਵਾਲ ਤਾਂ ਪੁਲਿਸ ਦੇ ਸਾਹਮਣੇ ਇਹੀ ਸੀ ਕਿ ਰਕੇਸ਼ ਦਾ ਕਤਲ ਕਿਸ ਨੇ ਕੀਤਾ, ਕਿਸ ਨੇ ਉਸ ਦੀ ਲਾਸ਼ ਨੂੰ ਇੱਥੇ ਸੱਟਿਆ, ਕਿਸ ਨੇ ਉਸ ਦੀ ਲਾਸ਼ ਨੂੰ ਅੱਗ ਲਾ ਕੇ ਜਲਾ ਦਿੱਤਾ। ਹੁਣ ਪੁਲਿਸ ਤਫਤੀਸ਼ ਕਰਦੀ ਹੈ, ਪਰ ਕੋਈ ਵੀ ਸੁਰਾਗ ਨਹੀਂ ਮਿਲਦਾ। ਪੁਲਿਸ ਲਗਾਤਾਰ ਤਫਤੀਸ਼ ਕਰ ਰਹੀ ਸੀ, ਪੁੱਛਗਿੱਛ ਕਰ ਰਹੀ ਸੀ, ਸੀਸੀਟੀਵੀ ਤਾਂ ਕੋਲੇ ਹੈ ਹੀ ਨਹੀਂ ਸੀ, ਪਰ ਪੁਲਿਸ ਦੇ ਹੱਥ ਕੁਝ ਨਹੀਂ ਲੱਗਦਾ। ਹੁਣ ਪੁਲਿਸ ਜਾਸੂਸਾਂ ਦੀ ਤਰ੍ਹਾਂ ਕੰਮ ਕਰਦੀ ਹੈ। ਪਿੰਡ ਦੇ ਵਿੱਚੋਂ ਆਮ ਲੋਕਾਂ ਤੋਂ ਪਤਾ ਕੀਤਾ ਜਾਂਦਾ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਰਕੇਸ਼ ਸਿੰਘ ਦਾ ਝਗੜਾ ਉਸ ਦੀ ਰਿਸ਼ਤੇਦਾਰੀ ਵਿੱਚ ਲੱਗਣ ਵਾਲੇ ਫੁੱਫੜ ਦੇ ਨਾਲ ਸੀ, ਜਿਸ ਦਾ ਨਾਂ ਦੇਵੀ ਰਾਮ ਸੀ। ਕਿਉਂਕਿ ਪੁਲਿਸ ਨੇ ਹੋਰ ਸਾਰੇ ਐਂਗਲਾਂ ਤੋਂ ਇਹ ਚੀਜ਼ ਦੇਖ ਲਈ ਸੀ ਕਿ ਕਿਸੇ ਨਾਲ ਰਕੇਸ਼ ਸਿੰਘ ਦਾ ਕੋਈ ਝਗੜਾ ਹੋਵੇ ਜਾਂ ਇਹਨਾਂ ਦੀ ਜਾਤੀ ਦੁਸ਼ਮਣੀ ਹੋਵੇ, ਪਰ ਐਦਾਂ ਦਾ ਕੁਝ ਨਹੀਂ ਪੁਲਿਸ ਨੂੰ ਮਿਲਿਆ। ਪਰ ਪੁਲਿਸ ਨੂੰ ਇਹ ਗੱਲ ਪਤਾ ਲੱਗੀ ਕਿ ਜੋ ਰਕੇਸ਼ ਦਾ ਫੁੱਫੜ ਲੱਗਦਾ ਹੈ ਰਿਸ਼ਤੇਦਾਰੀ ਦੇ ਵਿੱਚ, ਉਸ ਦਾ ਇਸ ਦੇ ਨਾਲ ਝਗੜਾ ਸੀ। ਹੁਣ ਦੇਵੀ ਰਾਮ ਸੀ ਜੋ ਉਹ ਮਠਿਆਈ ਦੀ ਦੁਕਾਨ ਕਰਦਾ ਸੀ, ਉਸ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈਂਦੀ ਹੈ, ਉਸ ਤੋਂ ਪੁੱਛਗਿੱਛ ਕਰਦੀ ਹੈ, ਪਰ ਦੇਵੀ ਰਾਮ ਤਾਂ ਬਿਲਕੁਲ ਇਨਕਾਰ ਕਰ ਦਿੰਦਾ ਹੈ ਕਿ ਐਦਾਂ ਦੀ ਕੋਈ ਵੀ ਗੱਲ ਨਹੀਂ, ਮੇਰਾ ਰਕੇਸ਼ ਦੇ ਨਾਲ ਕੋਈ ਝਗੜਾ ਨਹੀਂ ਸੀ, ਮੇਰੀ ਉਸ ਨਾਲ ਕੋਈ ਵੀ ਲੜਾਈ ਨਹੀਂ ਸੀ। ਪੁਲਿਸ ਹੁਣ ਦੇਵੀ ਰਾਮ ਦੇ ਫੋਨ ਦੀ ਤਫਤੀਸ਼ ਕਰਦੀ ਹੈ ਤਾਂ ਦੇਵੀ ਰਾਮ ਦੇ ਫੋਨ ਵਿੱਚੋਂ ਪੁਲਿਸ ਨੂੰ ਜੋ ਰਕੇਸ਼ ਸਿੰਘ ਨੂੰ ਉਸ ਨੇ ਮੈਸੇਜ ਭੇਜੇ ਸੀ, ਉਹ ਨਿਕਲ ਆਉਂਦੇ ਆ, ਜਿਸ ਵਿੱਚ ਉਸ ਨੇ ਉਸ ਨੂੰ ਧਮਕੀਆਂ ਦਿੱਤੀਆਂ ਹੋਈਆਂ ਸੀ। ਹੁਣ ਪੁਲਿਸ ਸਖਤੀ ਤੇ ਆਉਂਦੀ ਹੈ। ਜਦੋਂ ਫਿਰ ਦੇਵੀ ਰਾਮ ਨੂੰ ਸਖਤੀ ਦੇ ਨਾਲ ਪੁੱਛਿਆ ਜਾਂਦਾ ਹੈ ਤਾਂ ਦੇਵੀ ਰਾਮ ਮੰਨ ਜਾਂਦਾ ਹੈ ਕਿ ਹਾਂ, ਮੈਂ ਹੀ ਮੇਰੀ ਰਿਸ਼ਤੇਦਾਰੀ ਵਿੱਚ ਲੱਗਣ ਵਾਲੇ ਸਾਲੇ ਦੇ ਮੁੰਡੇ ਰਕੇਸ਼ ਸਿੰਘ ਦਾ ਕਤਲ ਕੀਤਾ ਹੈ। ਤਾਂ ਹੁਣ ਪੁਲਿਸ ਹੈਰਾਨ ਸੀ ਕਿ ਆਖਰ ਇਸ ਨੇ ਉਸ ਦਾ ਕਤਲ ਕਿਵੇਂ ਕੀਤਾ, ਕਿਉਂ ਕੀਤਾ। ਤਾਂ ਹੁਣ ਦੇਵੀ ਰਾਮ ਦੱਸਦਾ ਹੈ ਕਿ ਜੋ ਰਕੇਸ਼ ਸਿੰਘ ਸੀ, ਇਸ ਨੇ ਉਸ ਦੀ ਬੇਟੀ ਦੀ ਨਹਾਉਂਦੀ ਹੋਈ ਦੀ ਅਸ਼ਲੀਲ ਵੀਡੀਓ ਬਣਾ ਲੈਤੀ ਸੀ।
ਉਸ ਤੋਂ ਬਾਅਦ ਜੋ ਰਕੇਸ਼ ਸਿੰਘ ਸੀ, ਉਹ ਦੇਵੀ ਰਾਮ ਨੂੰ ਬਲੈਕਮੇਲ ਕਰਨ ਲੱਗ ਗਿਆ ਸੀ ਕਿ ਮੈਂ ਇਹ ਵੀਡੀਓ ਵਾਇਰਲ ਕਰ ਦੇਵਾਂਗਾ, ਤੇਰੀ ਮੈਂ ਇੱਜ਼ਤ ਰੋਲ ਦੇਵਾਂਗਾ। ਜਾਣੀ ਐਦਾਂ ਦੀਆਂ ਗੱਲਾਂ ਰਕੇਸ਼ ਸਿੰਘ ਦੇਵੀ ਰਾਮ ਨੂੰ ਕਹਿਣ ਲੱਗ ਗਿਆ ਸੀ। ਦੇਵੀ ਰਾਮ ਬਹੁਤ ਡਰ ਚੁੱਕਿਆ ਸੀ ਕਿ ਉਸ ਦੇ ਘਰ ਦੀ ਇੱਜ਼ਤ ਰਕੇਸ਼ ਸਿੰਘ ਨਿਲਾਮ ਕਰ ਦੇਵੇਗਾ। ਤਾਂ ਹੁਣ ਦੇਵੀ ਰਾਮ ਪਲੈਨਿੰਗ ਕਰਦਾ ਹੈ ਕਿ ਕਿਉਂ ਨਾ ਰਕੇਸ਼ ਸਿੰਘ ਨੂੰ ਮਾਰ ਦਿੱਤਾ ਜਾਵੇ। ਜੇ ਮਰ ਜਾਵੇਗਾ ਤਾਂ ਨਾ ਰਹੇਗਾ ਬਾਂਸ, ਨਾ ਵੱਜੇਗੀ ਬਾਂਸਰੀ। ਜਦੋਂ ਇਹੀ ਮਰ ਗਿਆ ਤਾਂ ਵੀਡੀਓ ਕੌਣ ਵਾਇਰਲ ਕਰੇਗਾ? ਤਾਂ ਹੁਣ ਦੇਵੀ ਰਾਮ 18 ਫਰਵਰੀ 2024 ਨੂੰ ਰਕੇਸ਼ ਸਿੰਘ ਨੂੰ ਬਹਾਨੇ ਦੇ ਨਾਲ ਆਪਣੀ ਦੁਕਾਨ ਤੇ ਬੁਲਾਉਂਦਾ ਹੈ ਕਿ ਮੈਂ ਤੇਰੇ ਨਾਲ ਗੱਲ ਕਰਨੀ ਹੈ। ਤਾਂ ਹੁਣ ਰਕੇਸ਼ 18 ਫਰਵਰੀ 2024 ਨੂੰ ਦੇਵੀ ਰਾਮ ਦੀ ਦੁਕਾਨ ਤੇ ਆ ਜਾਂਦਾ ਹੈ। ਤਾਂ ਹੁਣ ਦੇਵੀ ਰਾਮ ਰਕੇਸ਼ ਦੇ ਉੱਤੇ ਹਮਲਾ ਕਰ ਦਿੰਦਾ ਹੈ, ਇਸ ਦਾ ਗਲ ਘੁੱਟ ਦਿੰਦਾ ਹੈ। ਦੇਵੀ ਰਾਮ ਇੱਕ ਤਾਰ ਦੇ ਨਾਲ ਇਸ ਦਾ ਗਲ ਘੁੱਟਦਾ ਹੈ ਅਤੇ ਜੋ ਰਕੇਸ਼ ਸਿੰਘ ਦੇ ਗਲ ਦੇ ਵਿੱਚ ਮਫਲਰ ਪਾਇਆ ਹੁੰਦਾ, ਉਸ ਨਾਲ ਵੀ ਇਸ ਦਾ ਗਲ ਘੁੱਟ ਦਿੰਦਾ ਹੈ। ਹੁਣ ਰਕੇਸ਼ ਦੀ ਮੌਤ ਹੋ ਜਾਂਦੀ ਹੈ। ਦੇਵੀ ਰਾਮ ਦੇ ਅੱਗੇ ਹੁਣ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਜੋ ਰਕੇਸ਼ ਹੈ, ਇਸ ਦੀ ਲਾਸ਼ ਦਾ ਕੀ ਕੀਤਾ ਜਾਵੇ। ਤਾਂ ਫਿਰ ਦੇਵੀ ਰਾਮ ਆਪਣੇ ਭਤੀਜੇ ਨਿੱਤ ਕਿਸ਼ੋਰ ਨੂੰ ਬੁਲਾਉਂਦਾ ਹੈ ਤੇ ਉਸ ਨੂੰ ਕਹਿੰਦਾ ਕਿ ਆਪਾਂ ਇਸ ਦੀ ਲਾਸ਼ ਟਿਕਾਣੇ ਲਾਉਣੀ ਹੈ। ਹੁਣ ਇੱਕ ਟੈਂਪੂ ਦੇ ਵਿੱਚ ਇਸ ਦੀ ਲਾਸ਼ ਨੂੰ ਰੱਖਿਆ ਜਾਂਦਾ ਹੈ। ਪਹਿਲਾਂ ਇਸ ਦੀ ਲਾਸ਼ ਨੂੰ ਇੱਕ ਨੀਲੇ ਡਰਮ ਦੇ ਵਿੱਚ ਪਾਇਆ ਜਾਂਦਾ, ਉਹ ਡਰਮ ਟੈਂਪੂ ਦੇ ਵਿੱਚ ਰੱਖਿਆ ਜਾਂਦਾ ਤੇ ਟੈਂਪੂ ਇਹ ਖਾਰੀ ਨਦੀ ਦੇ ਕੋਲ ਲੈ ਜਾਂਦੇ ਨੇ। ਉੱਥੇ ਲਿਜਾ ਕੇ ਰਕੇਸ਼ ਸਿੰਘ ਦੀ ਲਾਸ਼ ਦੇ ਉੱਤੇ ਪੈਟਰੋਲ ਪਾ ਕੇ ਇਸ ਨੂੰ ਅੱਗ ਲਗਾ ਦਿੰਦੇ ਨੇ ਤੇ ਉੱਥੋਂ ਇਹ ਵਾਪਸ ਆ ਜਾਂਦੇ ਆ। ਹੁਣ ਇਹਨਾਂ ਨੂੰ ਇਹ ਲੱਗਦਾ ਸੀ ਕਿ ਇਸ ਗੱਲ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਅਸੀਂ ਤਾਂ ਸਾਫ਼ ਬਚ ਗਏ, ਕਿਉਂਕਿ ਇਸ ਕਤਲ ਨੂੰ ਲਗਭਗ 20 ਮਹੀਨੇ ਹੋ ਚੁੱਕੇ ਸੀ। ਹੁਣ ਤਾਂ ਇਹ ਨਿਸ਼ਚਿੰਤ ਹੋ ਗਏ ਸੀ ਕਿ ਕਿਸੇ ਨੂੰ ਵੀ ਕੁਝ ਪਤਾ ਨਹੀਂ ਲੱਗੇਗਾ। ਪਰ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਜੁਰਮ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ, ਕਾਨੂੰਨ ਦੇ ਸਾਹਮਣੇ ਆ ਹੀ ਜਾਂਦਾ, ਜਿਵੇਂ ਇਸ ਕੇਸ ਦੇ ਵਿੱਚ ਆ ਗਿਆ। ਪੁਲਿਸ ਨੇ ਇਹਨਾਂ ਉੱਪਰ ਕੇਸ ਦਰਜ ਕੀਤਾ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਜੇਲ੍ਹ ਭੇਜ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਜਦੋਂ ਅਦਾਲਤ ਦੇ ਵਿੱਚ ਕੇਸ ਚੱਲੇਗਾ ਤਾਂ ਫਿਰ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਰਕੇਸ਼ ਸਿੰਘ ਨੇ ਦੇਵੀ ਰਾਮ ਦੀ ਕੁੜੀ ਦੀ ਵੀਡੀਓ ਬਣਾਈ, ਅਸ਼ਲੀਲ ਵੀਡੀਓ ਬਣਾਈ ਤੇ ਉਸ ਤੋਂ ਬਾਅਦ ਫਿਰ ਉਸ ਨੇ ਖਤਰੇ ਨਾਲ ਖੇਡਿਆ, ਉਸ ਕੁੜੀ ਦੇ ਪਿਓ ਨੂੰ ਹੀ ਬਲੈਕਮੇਲ ਕਰਨ ਲੱਗਾ ਤੇ ਕਹਿਣ ਲੱਗਾ ਕਿ ਤੇਰੀ ਕੁੜੀ ਦੀ ਮੇਰੇ ਕੋਲ ਵੀਡੀਓ ਆ। ਤਾਂ ਪਿਓ ਨੂੰ ਇਹ ਹੋਇਆ ਕਿ ਮੇਰੀ ਇੱਜ਼ਤ ਇਹ ਮੁੰਡਾ ਨਿਲਾਮ ਕਰ ਦੇਵੇਗਾ, ਤਾਂ ਉਸ ਨੇ ਆਪਣੀ ਇੱਜ਼ਤ ਬਚਾਉਣ ਦੇ ਲਈ ਰਕੇਸ਼ ਸਿੰਘ ਦਾ ਕਤਲ ਕਰ ਦਿੱਤਾ। ਹੁਣ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਦੱਸਣਾ ਕਿ ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਇਸ ਘਟਨਾ ਤੇ ਕੀ ਵਿਚਾਰ ਨੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।